ਸਤਿ ਸ਼੍ਰੀ ਅਕਾਲ, ਮੈਂ ਹਾਂ ਨੀਰਜ ਬਾਲੀ, ਤੁਸੀਂ ਵੇਖ ਰਹੇ ਹੋ Punjab Power Play. ਪੰਜਾਬ ਵਿੱਚ ਗੈਰ ਕਾਨੂੰਨੀ ਰੇਤ ਖਣਨ ਨੂੰ ਲੈ ਕੇ ਸਰਕਾਰ ਵਿਰੁੱਧ ਸਵਾਲ ਹੋਰ ਤੇਜ਼ ਹੋ ਚੁੱਕੇ ਨੇ। ਵਿਰੋਧੀ ਧਿਰ ਨੇ ਸੀਐਮ ਭਗਵੰਤ ਮਾਨ ਨੂੰ ਸਿੱਧੀ ਚੁਣੌਤੀ ਦਿੰਦਿਆਂ ਕਿਹਾ ਕਿ ਜੇ ਹਿੰਮਤ ਹੈ ਤਾਂ ਉਹਨਾਂ ਦੇ ਨਾਲ ਪਠਾਨਕੋਟ, ਫਿਰੋਜ਼ਪੁਰ ਅਤੇ ਫਾਜ਼ਿਲਕਾ ਚੱਲ ਕੇ ਮੈਦਾਨੀ ਹਾਲਤ ਖੁਦ ਵੇਖ ਲੈਣ। ਦਾਅਵਾ ਕੀਤਾ ਜਾ ਰਿਹਾ ਹੈ ਕਿ ਸੂਬੇ ਦੇ ਵਿੱਚ ਬੇਤਹਾਸ਼ਾ ਗੈਰ ਕਾਨੂੰਨੀ ਖਣਨ ਯਾਨੀ ਕਿ Mining ਹੋ ਰਹੀ ਹੈ, ਜਿਸ ਦੇ ਨਾਲ ਦਰਿਆਵਾਂ ਦਾ ਰੁਖ ਬਦਲ ਰਿਹਾ ਹੈ ਅਤੇ ਹੜ੍ਹ ਦਾ ਖਤਰਾ ਵੱਧ ਰਿਹਾ ਹੈ। ਇਲਜ਼ਾਮ ਇਹ ਵੀ ਲਗਾਏ ਜਾ ਰਹੇ ਨੇ ਕਿ ਆਮ ਆਦਮੀ ਪਾਰਟੀ ਜਿਸ ਦਾ ਖੇਤ ਉਸ ਦੀ ਰੇਤ ਦੇ ਨਾਂ ਤੇ ਮਾਫੀਆ ਨੂੰ ਸ਼ਹਿ ਦੇ ਰਹੀ ਹੈ ਅਤੇ ਸਖਤ ਕਾਰਵਾਈ ਕਰਨ ਦੀ ਬਜਾਏ ਵਿਵਾਦਾਸਪਦ ਤਰਕਾਂ ਦੇ ਨਾਲ ਖਣਨ ਨੂੰ ਯਾਨੀ ਕਿ ਇਲੀਗਲ Mining ਨੂੰ ਜਾਇਜ਼ ਠਹਿਰਾਇਆ ਜਾ ਰਿਹਾ ਹੈ। ਵਿਰੋਧੀਆਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਚੰਡੀਗੜ੍ਹ ਦੇ ਦਫ਼ਤਰਾਂ ਤੱਕ ਹੀ ਸੀਮਿਤ ਹੋ ਚੁੱਕੇ ਨੇ ਅਤੇ ਜ਼ਮੀਨੀ ਸਥਿਤੀ ਤੋਂ ਕੱਟੇ ਜਾ ਚੁੱਕੇ ਨੇ। ਉਹਨਾਂ ਦਾ ਦਾਅਵਾ ਹੈ ਕਿ ਪੰਜਾਬ ਦੇ ਲੋਕ ਸਾਫ਼ ਦੇਖ ਰਹੇ ਨੇ ਕਿ ਰੇਤ ਕਿਵੇਂ ਤੇ ਕਿੱਥੇ ਤੇ ਕਿਵੇਂ ਕਿਹਦੇ ਕੋਲ ਲੁੱਟੀ ਜਾ ਰਹੀ ਹੈ, ਜਿਸ ਕਰਕੇ ਸਰਕਾਰ ਤੇ ਪ੍ਰਸ਼ਾਸਨ ਦੇ ਉੱਤੇ ਸਵਾਲੀਆ ਨਿਸ਼ਾਨ ਖੜਾ ਹੋ ਚੁੱਕਾ ਹੈ।
ਮੈਨੂੰ ਲੱਗਦਾ ਕਿ ਕੇਜਰੀਵਾਲ ਨੇ ਜਿਸ ਤਰੀਕੇ ਨਾਲ ਝੂਠ ਦੀ ਰਾਜਨੀਤੀ ਕੀਤੀ ਹੈ, ਉਸੇ ਰਾਜਨੀਤੀ ਤੇ ਮੁੱਖ ਮੰਤਰੀ ਤੁਰ ਪਏ ਨੇ। ਹੁਣ ਮੈਂ ਕਿਸੇ ਪਾਰਟੀ ਦਾ ਨੇਤਾ ਹੀ ਨਹੀਂ, ਵਿਧਾਨ ਸਭਾ ਦਾ ਮੈਂਬਰ ਅਗਰ ਕੋਈ ਗੱਲ ਚੁੱਕਦਾ ਹੈ ਤੇ ਉਹਦੀ ਗੰਭੀਰਤਾ ਨੂੰ ਧਿਆਨ 'ਚ ਰੱਖ ਕੇ ਮੁੱਖ ਮੰਤਰੀ ਜੀ ਦਾ ਫਰਜ਼ ਸੀ, ਇਹ ਕਹਿੰਦੇ ਕਿ ਮੈਂ ਇਨਕੁਆਇਰੀ ਕਰਾਨਾ ਜੀ, ਕੌਣ ਲੋਕ ਨੇ ਜਿਹੜੇ ਇਲੀਗਲ Mining ਕਰ ਰਹੇ ਨੇ। ਇਲੀਗਲ Mining ਕਾਹਦੀ ਹੋ ਰਹੀ ਹੈ? ਰੇਤਾ ਦੀ। ਮੈਂ ਸਿੱਧੀ ਗੱਲ ਕਰਦਾ, ਜਿਹਦਾ ਖੇਤ ਉਹਦੀ ਰੇਤ, ਖੇਤ ਦੇ ਵਿੱਚੋਂ ਤੇ ਰੇਤ 'ਚ ਕੋਈ ਨਹੀਂ। ਰੇਤਾਂ ਜਿਹੜੀ ਹੈ, ਇਲੀਗਲ Mining ਹੋ ਰਹੀ ਹੈ ਰਾਵੀ 'ਚ। ਔਰ ਕੱਲਾ ਇਹ ਦੀਨਾਨਗਰ, ਪਠਾਨਕੋਟ, ਗੁਰਦਾਸਪੁਰ, ਫਾਜ਼ਿਲਕਾ, ਫਿਰੋਜ਼ਪੁਰ। ਇੱਕ ਵਾਰੀ ਮੁੱਖ ਮੰਤਰੀ ਜੀ, ਮੈਂ ਅਖਬਾਰ 'ਚ ਵੀ ਅੱਜ ਇੱਕ ਗੱਲ ਕਹੀ ਹੈ, ਮੁੱਖ ਮੰਤਰੀ ਨੂੰ ਮੁੱਖ ਮੰਤਰੀ ਦੀ ਭੂਮਿਕਾ 'ਚ ਰਹਿ ਕੇ ਹਾਊਸ ਦੇ ਮੈਂਬਰ ਦੁਆਰਾ ਕੀਤੀ ਗਈ ਗੱਲ, ਉਹਦੇ ਤੇ ਗੰਭੀਰਤਾ ਦਿਖਾਣੀ ਚਾਹੀਦੀ ਹੈ, ਨਾ ਕਿ ਹਰ ਵੇਲੇ ਉਹੀ ਬੋਲ ਬੋਲ ਕੇ ਜੋ ਮਰਜ਼ੀ ਕਹੀ ਜਾਓ। ਮੇਰਾ ਕੇਵਲ ਇਤਨਾ ਕਹਿਣਾ ਹੈ, ਮੇਰੇ ਨਾਲ ਚੱਲ ਪੈਣ। ਇੱਥੋਂ ਦੀ ਸ਼ੁਰੂ ਹੁੰਦੇ ਆ ਪਠਾਨਕੋਟ ਰਾਵੀ ਤੋਂ, ਲਾਸਟ ਤੱਕ ਲੈ ਕੇ ਜਾਵਾਂਗਾ ਇਹਨਾਂ ਨੂੰ ਮੈਂ ਫਾਜ਼ਿਲਕਾ ਤੱਕ। ਜਿਸ ਤਰੀਕੇ ਨਾਲ ਕੋਰਟ ਨੇ ਜਿਹੜੀ ਇਹਨਾਂ ਨੂੰ ਰਾਹਤ ਦਿੱਤੀ ਸੀ, ਉਹਦਾ ਨਜਾਇਜ਼ ਫਾਇਦਾ ਉੱਠ ਰਿਹਾ ਹੈ। ਖੇਤਾਂ ਵਾਲਿਆਂ ਦੀ ਰੇਤ ਖੇਤ ਵਾਲੇ ਚੁੱਕ ਪਾ ਰਹੇ ਜਾਂ ਨਹੀਂ ਚੁੱਕ ਪਾ ਰਹੇ, ਉਹ ਛੱਡ ਦਿਓ, ਪਰ ਇਹਦੀ ਆੜ ਦੇ ਅੰਦਰ ਜਿਤਨਾ ਰੇਤ ਮਾਫੀਆ ਹੈ, ਜਿਤਨਾ ਜਿਹੜਾ Mining ਮਾਫੀਆ ਹੈ, ਉਹ ਦੰਦਨ ਆ ਰਿਹਾ। ਇਹਨਾਂ ਨੂੰ ਤੇ ਇਹ ਵੀ ਨਹੀਂ ਪਤਾ, ਰੋਜ਼ ਕੋਈ ਨਾ ਕੋਈ ਬੰਦਾ ਮਰ ਜਾਂਦਾ, ਉਹ ਬਾਬਾ ਬਾਹਰੋਂ ਬਾਹਰ ਗੱਲਾਂ ਮੁੱਕ ਜਾਂਦੀਆਂ। ਇਹਦਾ ਮਤਲਬ ਕੀ ਹੈ? ਮੈਂ ਹੁਣ ਫਿਰ ਇਲਜ਼ਾਮ ਲਗਾਨਾ, ਹੁਣ ਫਿਰ ਇਲਜ਼ਾਮ ਲਗਾਣਾ, ਬਿਨਾਂ ਸਰਕਾਰ ਦੀ ਮਰਜ਼ੀ ਦੇ ਇਲੀਗਲ Mining ਨਹੀਂ ਹੋ ਸਕਦੀ। ਜਿਹਦਾ ਘਰ ਟੁੱਟਿਆ ਨਾ, ਉਹ ਇੱਕ ਟੋਕਰੀ ਰੇਤ ਨਹੀਂ ਕੱਢ ਕੇ ਲਿਆ ਸਕਦਾ, ਉਹ ਆਪਣੇ ਰੇੜੇ ਤੇ ਰੱਖ ਕੇ ਰੇਤ ਨਹੀਂ ਲਿਆ ਸਕਦਾ ਕਿ ਚਲ ਮੈਂ ਘਰ ਦੀ ਚਨਾਈ ਕਰ ਲਾਂ। ਮੁੱਖ ਮੰਤਰੀ ਸਾਹਿਬ, ਜਾਂ ਤਾਂ ਤੁਸੀਂ ਮੈਨੂੰ ਲੱਗਦਾ ਕਿ ਦੇਖਣਾ ਹੀ ਨਹੀਂ ਚਾਹੁੰਦੇ ਤੇ ਜਾਂ ਤੁਹਾਡੇ ਵੱਸ 'ਚ ਨਹੀਂ ਹੈ, ਦਿੱਲੀ ਵਾਲੇ ਤੁਹਾਨੂੰ ਚਲਾ ਰਹੇ ਨੇ, ਸੱਚ ਸੁਣਨਾ ਨਹੀਂ ਚਾਹੁੰਦੇ, ਸੱਚ ਮਹਿਸੂਸ ਨਹੀਂ ਕਰਨਾ ਚਾਹੁੰਦੇ। ਮੈਨੂੰ ਫੋਟੋਆਂ ਫੂਟੋਆਂ ਖਿਚਾਉਣ ਦਾ ਸ਼ੌਂਕ ਨਹੀਂ ਹੈਗਾ। ਫੋਟੋਆਂ ਤੇ ਤੁਸੀਂ ਟੰਗੋਏ ਪਏ ਹੋ ਹਰ ਜਗ੍ਹਾ, ਕੇਜਰੀਵਾਲ ਟੰਗੋਇਆ ਪਿਆ। ਤੁਸੀਂ ਤੇ ਧਾਰਮਿਕ ਯੋਜਨਾ ਦਾ ਵੀ ਰਾਜਨੀਤੀਕਰਨ ਕਰਕੇ ਰੱਖਤਾ। ਤੁਸੀਂ ਤਾਂ ਲੋਕਾਂ ਨੂੰ 10 ਲੱਖ ਦਾ ਬੀਮਾ ਦੇਣਾ ਸੀ। ਮੈਨੂੰ ਤਾਂ ਕਈ ਵਾਰੀ ਦੇਖ ਕੇ ਨਜ਼ਰ ਆਉਂਦਾ ਕਿ ਮੇਰਾ ਮੁੱਖ ਮੰਤਰੀ ਟੰਗੋਇਆ ਪਿਆ, ਪਰ 10 ਲੱਖ ਦਾ ਸਿਹਤ ਬੀਮਾ ਤਾਂ ਚਾਲੂ ਨਹੀਂ ਹੋਇਆ। ਇਸ ਕਰਕੇ ਮੇਰਾ ਇੱਕੋ ਗੱਲ ਕਹਿਣਾ ਕਿ ਮੈਂ ਕੋਈ ਰਾਜਨੀਤੀ ਨਹੀਂ ਕਰ ਰਿਹਾ, ਮੈਂ ਤੁਹਾਡੇ ਧਿਆਨ ਚ ਲਿਆ ਰਿਹਾ ਕਿ ਤੁਹਾਡੀ ਨੱਕ ਥੱਲੇ ਤੁਹਾਡੇ ਪ੍ਰਸ਼ਾਸਨ, ਔਰ ਮੈਂ ਇੱਕ ਹੋਰ ਇਲਜ਼ਾਮ ਲਗਾਨਾ, ਤੁਹਾਡੇ ਨੇਤਾਵਾਂ ਦੀ ਮਿਲੀ ਭਗਤ ਦੇ ਬਿਨਾਂ ਇਸ ਲੈਵਲ ਤੇ ਇਲੀਗਲ Mining ਨਹੀਂ ਹੋ ਸਕਦੀ। ਅਗਰ ਤੁਹਾਨੂੰ ਨਹੀਂ ਪਤਾ ਤੇ ਇਹਦਾ ਮਤਲਬ ਇਹ ਹੈ ਕਿ ਤੁਹਾਨੂੰ ਆਪਣੇ ਸੋਰਸਿਸ ਵਧਾਉਣੇ ਚਾਹੀਦੇ ਆ। ਅਗਰ ਤੁਸੀਂ ਇਨਵੋਲਵ ਨਹੀਂ ਹੋ ਤੇ ਫਿਰ ਜਾਣਕਾਰੀ ਪ੍ਰਾਪਤ ਕਰੋ। ਤੁਸੀਂ ਤੇ ਇਮਾਨਦਾਰ ਰਾਜ ਦੇਣਾ ਸੀ, ਦੇਖੋ ਨਾ ਕਿਹੜਾ ਕਿਹੜਾ ਤੁਹਾਡਾ ਰਾਜਨੇਤਾ ਇਹਦੇ 'ਚ ਇਨਵੋਲਵ ਹੈ, ਕਰੋ ਕਾਰਵਾਈ ਫਿਰ ਉਹਦੇ ਤੇ। ਤੇ ਨਹੀਂ ਤੇ ਮੇਰੇ ਨਾਲ ਚਲੋ, ਖੇਤ ਵਾਲੀ ਰੇਤ ਚਕੋਰੀ ਹੈ, ਖੇਤ ਵਾਲੀ ਰੇਤ ਚੁੱਕੇਗਾ ਨਾ ਜਿਹੜਾ, ਉਹ ਟਰੈਕਟਰ ਲਾਏਗਾ, ਸੁਹਾਗਾ ਲਾਏਗਾ ਦੂਜਾ, ਉਹ ਉਹਦੇ ਨਾਲ ਪੁੱਟੇਗਾ। ਇੱਥੇ ਤਾਂ ਵੱਡੀਆਂ ਵੱਡੀਆਂ ਫੋਕ ਮਸ਼ੀਨਾਂ ਲੱਗੀਆਂ ਪਈਆਂ ਨੇ ਉਹਦੇ ਅੰਦਰ, ਆਓ ਜਰਾ ਇੱਕ ਵਾਰੀ ਦੇਖ ਲਈਏ। ਇਸ ਕਰਕੇ ਮੇਰੀ ਬੇਨਤੀ ਹੈ ਕਿ ਮੈਨੂੰ ਉਮੀਦ ਤੁਹਾਡੇ ਤੋਂ ਇਹ ਸੀ ਕਿ ਮੇਰੇ ਦੁਆਰਾ ਜਿਹੜੀ ਗੱਲ ਤੁਹਾਡੇ ਧਿਆਨ 'ਚ ਲਿਆਂਦੀ ਗਈ ਸੀ, ਤੁਸੀਂ ਉਹਨੂੰ ਗੰਭੀਰਤਾ ਨਾਲ ਲੈਂਦੇ, ਥੱਲੇ ਆਦੇਸ਼ ਦਿੰਦੇ। ਮੇਰਾ ਨੰਬਰ ਵੀ ਤੁਹਾਡੇ ਕੋਲ ਹੈਗਾ, ਤੁਸੀਂ ਮੇਰੇ ਨਾਲ ਟੈਲੀਫੋਨ ਤੇ ਗੱਲ ਕਰਦੇ, ਮੈਨੂੰ ਆਪਣੇ ਕੋਲ ਬੁਲਾ ਲਓ। ਮੈਂ ਵੀ ਕਹਿੰਦਾ, ਸਾਰੇ ਮੀਡੀਆ ਦੇ ਸਾਹਮਣੇ ਕਹਿੰਦਾ, ਉਹ ਮੈਨੂੰ ਬੁਲਾ ਲੈਣ ਜਾਂ ਉਹ ਮੈਨੂੰ ਕਨਵਿੰਸ ਕਰ ਲੈਣ ਜਾਂ ਮੈਂ ਉਹਨਾਂ ਨੂੰ ਕਨਵਿੰਸ ਕਰ ਲੈਣਾ ਕਿ ਲੀਗਲ Mining ਹੈ ਜਾਂ ਇਲੀਗਲ Mining ਹੈ।